ਹੈਲੋ ਦੋਸਤੋ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਆਪਣੀ ਘਰ ਦੀ ਆਟਾ ਚੱਕੀ ਤੇ ਲੇਟੀ ਪੀਸ ਕੇ ਦਿਖਾਵਾਂਗੇ। ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਇਸ ਮਸ਼ੀਨ ਨੇ ਕਿੰਨੀ ਵਧੀਆ ਲੇਟੀ ਪੀਸੀ ਹੈ। ਤਾਂ ਚਲੋ ਦੋਸਤੋ, ਹੁਣ ਅਸੀਂ ਲੇਟੀ ਪੀਸਣ ਦੇ ਪ੍ਰੋਸੈਸ ਵੱਲ ਦੇਖਦੇ ਹਾਂ। ਤਾਂ ਸਭ ਤੋਂ ਪਹਿਲਾਂ ਜਦੋਂ ਮਸ਼ੀਨ ਔਨ ਕਰਨੀ ਹੈ ਤਾਂ ਇਸ ਨੂੰ ਇਸ ਦੇ ਵਿੱਚ ਪਾ ਦੇਣਾ ਹੈ ਤੇ ਜਦੋਂ ਮਸ਼ੀਨ ਔਨ ਹੋ ਜਾਵੇ, ਇਸ ਨੂੰ ਬਾਹਰ ਕੱਢ ਕੇ ਸਾਈਡ ਤੇ ਰੱਖ ਦੇਣਾ ਹੈ ਤੇ ਜਿੰਨੀ ਅਸੀਂ ਲੇਟੀ ਪੀਸਣੀ ਹੈ, ਓਨੇ ਇਸ ਵਿੱਚ ਦਾਣੇ ਪਾ ਦੇਣੇ ਨੇ। ਅਗਰ ਅਸੀਂ ਜ਼ਿਆਦਾ ਲੇਟੀ ਪੀਸਣੀ ਹੈ ਤਾਂ ਇਸ ਲਈ ਇੱਕ ਅਲੱਗ ਤੋਂ ਹੌਪਰ ਦਿੱਤਾ ਗਿਆ ਹੈ, ਅਸੀਂ ਉਸ ਨੂੰ ਵੀ ਇਸਤੇਮਾਲ ਕਰ ਸਕਦੇ ਹਾਂ। ਤੇ ਹੁਣ ਸਾਡੀ ਲੇਟੀ ਪਿਸ ਕੇ ਤਿਆਰ ਹੋ ਚੁੱਕੀ ਹੈ। ਇਸ ਨੂੰ ਅਸੀਂ ਕਿਸੇ ਹੋਰ ਭਾਂਡੇ ਵਿੱਚ ਟਰਾਂਸਫਰ ਕਰ ਲੈਂਦੇ ਹਾਂ। ਤਾਂ ਦੋਸਤੋ, ਜਦ ਵੀ ਇਸ ਮਸ਼ੀਨ ਵਿੱਚ ਆਟਾ ਪੀਸਣਾ ਹੋਵੇ, ਲੇਟੀ ਪੀਸਣੀ ਹੋਵੇ, ਦਾਣਾ ਪੀਸਣਾ ਹੋਵੇ, ਤਾਂ ਇਸ ਮਸ਼ੀਨ ਦੀਆਂ ਸਾਰੀਆਂ ਬੂਹੇ ਬਾਰੀਆਂ ਖੋਲ੍ਹ ਦੇਣੀਆਂ ਚਾਹੀਦੀਆਂ ਨੇ। ਇਸ ਮਸ਼ੀਨ ਨੂੰ ਚਲਾਉਣ ਲਈ ਹੋਰ ਵੀ ਕਈ ਸਾਵਧਾਨੀਆਂ ਵਰਤਣੀਆਂ ਪੈਂਦੀਆਂ ਨੇ। ਇਸ ਬਾਰੇ ਅਸੀਂ ਇੱਕ ਅਲੱਗ ਤੋਂ ਵੀਡੀਓ ਬਣਾਵਾਂਗੇ। ਵੀਡੀਓ ਦੇਖਣ ਲਈ।